ਮੁੰਡੇ ਕੁੜੀ ਦੇ ਵਿਆਹ ਨੂੰ 3 ਮਹੀਨੇ ਦਾ ਸਮਾਂ ਹੋਇਆ ਸੀ। ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਸੀ, ਪਰ ਇਹਨਾਂ ਖੁਸ਼ੀਆਂ ਨੂੰ ਪਰਿਵਾਰਿਕ ਮੈਂਬਰਾਂ ਨੇ ਹੀ ਆਪਣੇ ਹੱਥੀਂ ਉਜਾੜ ਦਿੱਤਾ। ਪਤਾ ਲੱਗਿਆ ਕਿ ਕੁੜੀ ਦੇ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਆਪਣੀ ਧੀ ਦੇ ਘਰ ਆ ਕੇ ਉਸ ਦੀ ਸੱਸ ਦੀ ਜਾਨ ਲਈ ਗਈ ਹੈ, ਜਿਸ ਤੋਂ ਬਾਅਦ ਹੁਣ ਪੁਲਿਸ ਦੇ ਵੱਲੋਂ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ। ਇਸ ਮਾਮਲੇ ਦੇ ਵਿੱਚ ਤਿੰਨ ਜਣਿਆਂ ਦੀ ਭਾਲ ਵੀ ਜਾਰੀ ਹੈ, ਪਰ ਜਿਨ੍ਹਾਂ ਨੂੰ ਫੜਿਆ ਗਿਆ ਉਹਨਾਂ ਦੇ ਵੱਲੋਂ ਸਨਸਨੀਖੇਜ਼ ਖੁਲਾਸੇ ਕੀਤੇ ਗਏ ਨੇ। ਇਹ ਘਟਨਾ 17 ਮਾਰਚ ਦੀ ਹੈ, ਜਦੋਂ ਮੁੱਦਈ ਗੁਰਪਿੰਦਰ ਸਿੰਘ ਉਰਫ ਲੱਕੀ ਪੁੱਤਰ ਪੱਪੂ ਸਿੰਘ ਵਾਸੀ ਪਿੰਡ ਸਿਖਵਾਲਾ ਹਾਲ ਆਬਾਦ ਗੋਨਿਆਣਾ ਰੋਡ ਤੇ ਸ੍ਰੀ ਮੁਕਤਸਰ ਸਾਹਿਬ ਨੇ ਬਿਆਨ ਦਿੱਤਾ ਕਿ ਉਸ ਦੀ ਮਾਤਾ ਪਰਮਜੀਤ ਕੌਰ ਪਤਨੀ ਪੱਪੂ ਸਿੰਘ, ਜੋ ਕਿ ਆਪਣੇ ਘਰ ਦੇ ਬਾਹਰ ਹੀ ਬੈਠੀ ਸੀ। ਉਹਨਾਂ ਦੱਸਿਆ ਕਿ ਗੱਬਰ ਪੁੱਤਰ ਨਾਮਾਲੂਮ, ਹੈਪੀ ਪੁੱਤਰ ਬਲਵਿੰਦਰ ਸਿੰਘ ਅਤੇ ਹੀਰਾ ਪੁੱਤਰ ਨਾਮਾਲੂਮ ਵਾਸੀਆਂ ਗੋਨਿਆਣਾ ਰੋਡ ਤੇ ਸਥਿਤ ਸ੍ਰੀ ਮੁਕਤਸਰ ਸਾਹਿਬ ਨੇ ਉਸ ਦੀ ਮਾਤਾ ਦੇ ਸਿਰ ਦੇ ਵਿੱਚ ਕਾਪੇ ਮਾਰੇ, ਜਿਸ ਦੇ ਨਾਲ ਉਸ ਦੀ ਮਾਤਾ ਪਰਮਜੀਤ ਕੌਰ ਜ਼ਖਮੀ ਹੋ ਗਏ। ਜਦ ਆਪਣੀ ਮਾਤਾ ਨੂੰ ਛੁਡਵਾਉਣ ਦੇ ਲਈ ਅੱਗੇ ਹੋਇਆ ਤਾਂ ਉਸ ਨੂੰ ਨਿਹਾਲ ਸਿੰਘ ਪੁੱਤਰ ਕਪੂਰ ਨੇ ਜੱਫਾ ਪਾ ਕੇ ਰੋਕ ਲਿਆ। ਨਿਹਾਲ ਸਿੰਘ ਅਤੇ ਉਸ ਦੀ ਪਤਨੀ ਜਸਵੀਰ ਕੌਰ ਉਸ ਦੀ ਮਾਤਾ ਨੂੰ ਮਾਰਨ ਦੇ ਲਈ ਉਕਸਾਉਂਦੇ ਰਹਿੰਦੇ ਸਨ। ਇਸ ਪੂਰੀ ਘਟਨਾ ਨੂੰ ਲੈ ਕੇ ਮਾਮਲਾ ਦਰਜ ਹੋ ਚੁੱਕਿਆ ਸੀ ਅਤੇ ਹੁਣ ਇਸ ਦੇ ਵਿੱਚ ਤਿੰਨ ਜਾਣਿਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ।
24 ਨੂੰ ਗੋਨਿਆਣਾ ਰੋਡ ਏਰੀਆ ਦੇ ਵਿੱਚ ਇੱਕ ਲੇਡੀ ਜਿਸ ਦਾ ਨਾਮ ਪਰਮਜੀਤ ਕੌਰ ਸੀ, ਉਹਦਾ ਕਤਲ ਹੋਇਆ, ਜਿਸ ਤੇ ਮੁਕੱਦਮਾ ਨੰਬਰ 42 ਥਾਣਾ ਸਿਟੀ ਮੁਕਤਸਰ ਸਾਹਿਬ ਰਜਿਸਟਰ ਹੋਇਆ। ਸਾਡੇ ਐਸਐਸਪੀ ਸਾਹਿਬ ਸ਼੍ਰੀ ਭਾਗੀਰਥ ਸਿੰਘ ਮੀਨਾ ਜੀ ਦੇ ਦਿਸ਼ਾ ਨਿਰਦੇਸ਼ ਹੇਠ ਵੱਖ-ਵੱਖ ਟੀਮਾਂ ਗਠਿਤ ਕਰਕੇ ਤੇ ਤਫਤੀਸ਼ ਆਰੰਭੀ ਗਈ, ਜਿਸ ਦੌਰਾਨ ਤਿੰਨ ਦੋਸ਼ੀ ਜਿਨ੍ਹਾਂ ਦਾ ਨਾਮ ਨਿਹਾਲ ਸਿੰਘ ਪੁੱਤਰ ਕਪੂਰ ਸਿੰਘ, ਉਸ ਦੀ ਪਤਨੀ ਜਸਵੀਰ ਕੌਰ ਅਤੇ ਉਸ ਦਾ ਦੋਹਤਾ ਹੈਪੀ ਸਿੰਘ ਗ੍ਰਿਫਤਾਰ ਹੋਏ ਨੇ ਤੇ ਤਿੰਨ ਦੋਸ਼ੀ ਹਜੇ ਗ੍ਰਿਫਤਾਰ ਕਰਨੇ ਬਾਕੀ ਨੇ। ਇਸ ਮਰਡਰ ਦੀ ਵਜ੍ਹਾ ਰੰਜਿਸ਼ ਇਹ ਸੀ ਕਿ ਹੈਪੀ, ਜਿਸ ਦੀ ਕਿ ਭੈਣ ਨੂੰ ਮਰਨ ਵਾਲੀ ਪਰਮਜੀਤ ਕੌਰ ਦਾ ਲੜਕਾ ਲੈ ਗਿਆ ਸੀ ਘਰੋਂ ਤੇ ਉਹਨਾਂ ਨੇ ਵਿਆਹ ਕਰਾ ਲਿਆ ਸੀ। ਇਸ ਰੰਜਿਸ਼ ਦੇ ਚੱਲਦਿਆਂ ਹੀ ਇਹਨਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ।
ਸਰ, ਕਿੰਨੇ ਜਾਣੇ ਇਨਵੋਲਵ ਸੀ ਇਸ ਦੇ ਵਿੱਚ?
ਟੋਟਲ 6 ਜਣੇ ਇਨਵੋਲਵ ਸੀ, ਜਿਨ੍ਹਾਂ ਚੋਂ ਤਿੰਨ ਜਣੇ ਅਸੀਂ ਗ੍ਰਿਫਤਾਰ ਕਰ ਲਏ ਤੇ ਤਿੰਨਾਂ ਦੀ ਭਾਲ ਹਜੇ ਜਾਰੀ ਹੈ।
ਕੋਈ ਹਥਿਆਰ ਸਰ ਬਰਾਮਦ ਇਹਨਾਂ ਤੋਂ?
ਹਥਿਆਰ ਹੁਣ ਅਸੀਂ ਰਿਮਾਂਡ ਅੱਜ ਪੇਸ਼ ਕੀਤੇ ਆ ਕੋਰਟ ਵਿੱਚ, ਰਿਮਾਂਡ ਲਵਾਂਗੇ ਤੇ ਫਿਰ ਹਥਿਆਰਾਂ ਦੀ ਰਿਕਵਰੀ।
ਇਸ ਤੋਂ ਪਹਿਲਾਂ ਮੁੱਢਲੀ ਜਾਂਚ ਦੇ ਵਿੱਚ ਕੀ ਕੁਝ ਸਾਹਮਣੇ ਆਇਆ ਸੀ, ਮੁੰਡੇ ਨੇ ਕੀ ਕੁਝ ਕਿਹਾ ਸੀ, ਆਓ ਸੁਣਦੇ ਹਾਂ। ਬਾਅਦ ਕੋਰਟ ਮੈਰਿਜ ਤਾਂ ਕਰਵਾ ਲਈ, ਪਰ ਨਹੀਂ ਪਤਾ ਸੀ ਕਿ ਕੁਝ ਦਿਨਾਂ ਦੇ ਵਿੱਚ ਹੀ ਪਰਿਵਾਰਕ ਮੈਂਬਰ ਹੀ ਉਹਨਾਂ ਦੀਆਂ ਸਾਰੀਆਂ ਖੁਸ਼ੀਆਂ ਲੁੱਟ ਕੇ ਲੈ ਜਾਣਗੇ। ਦੁਖਦ ਘਟਨਾ ਸਾਹਮਣੇ ਆ ਰਹੀ ਹੈ, ਜਿੱਥੇ ਪਰਿਵਾਰ ਦੇ ਵਿੱਚ 3 ਮਹੀਨੇ ਪਹਿਲਾਂ ਬੜੇ ਹੀ ਚਾਵਾਂ ਦੇ ਨਾਲ ਮੁੰਡੇ ਕੁੜੀ ਨੇ ਵਿਆਹ ਕੀਤਾ ਸੀ। ਮੁੰਡਾ ਇਸ ਕੁੜੀ ਨੂੰ ਆਪਣੇ ਘਰ ਵੀ ਲੈ ਆਇਆ ਅਤੇ ਕੋਰਟ ਮੈਰਿਜ ਤੋਂ ਬਾਅਦ ਭਵਿੱਖ ਦੇ ਚੰਗੇ ਸੁਪਨੇ ਵੀ ਦੇਖਣ ਲੱਗ ਪਿਆ ਸੀ।
ਇਸ ਪੂਰੀ ਘਟਨਾ ਦੇ ਹੋਣ ਤੋਂ ਬਾਅਦ ਮੁੰਡੇ ਵਾਲਿਆਂ ਨੂੰ ਲਗਾਤਾਰ ਧਮਕੀਆਂ ਆ ਰਹੀਆਂ ਸਨ। ਕੁੜੀ ਦੇ ਪਰਿਵਾਰ ਵਾਲੇ ਨਹੀਂ ਚਾਹੁੰਦੇ ਸੀ ਕਿ ਇਹ ਵਿਆਹ ਹੋਵੇ, ਪਰ ਜਦੋਂ ਇਹ ਸਭ ਕੁਝ ਵਾਪਰ ਗਿਆ ਤਾਂ ਮੁੰਡਾ ਅਤੇ ਕੁੜੀ ਵਿਆਹ ਤੋਂ ਬਾਅਦ ਕਿਤੇ ਹੋਰ ਕਿਰਾਏ ਦਾ ਕਮਰਾ ਤੱਕ ਲੈ ਕੇ ਰਹਿਣ ਲੱਗ ਪਏ ਸਨ। ਪਰ ਫਿਰ ਵੀ ਕੁੜੀ ਵਾਲਿਆਂ ਦੇ ਘਰ ਨੂੰ ਇਹਨਾਂ ਵਿੱਚੋਂ ਕੋਈ ਵੀ ਗੱਲ ਰਾਸ ਨਹੀਂ ਆਈ, ਜਿਸ ਦੇ ਚਲਦੇ ਹੋਏ ਪਤਾ ਲੱਗਿਆ ਕਿ ਹੁਣ ਵਿਆਹ ਤੋਂ ਕੁਝ ਮਹੀਨੇ ਬਾਅਦ ਹੀ ਸੱਸ ਦੀ ਜਾਨ ਲਈ ਗਈ। ਮੁਕਤਸਰ ਦੇ ਗੋਨਿਆਣਾ ਰੋਡ ਤੇ ਔਰਤ ਨੂੰ ਬੇਰਹਿਮੀ ਦੇ ਨਾਲ ਖਤਮ ਕਰਨ ਦਾ ਮਾਮਲਾ ਸਾਹਮਣੇ ਆਇਆ ਅਤੇ ਇਸ ਦਾ ਪਿੱਛੇ ਦਾ ਕਾਰਨ ਜਾਣਨ ਤੋਂ ਬਾਅਦ ਹਰ ਕੋਈ ਹੈਰਾਨ ਸੀ ਕਿ ਆਖਿਰਕਾਰ ਇੱਕ ਵਿਆਹ ਕਰਨ ਤੋਂ ਬਾਅਦ ਹੀ ਆਪਣੀ ਸੱਸ ਦੇ ਨਾਲ ਇੰਨਾ ਮਾੜਾ ਕਰ ਦਿੱਤਾ। ਮ੍ਰਿਤਕਾ ਦੇ ਪੁੱਤ ਨੇ 3 ਮਹੀਨੇ ਪਹਿਲਾਂ ਹੀ ਆਪਣੀ ਇੱਕ ਜਾਣਕਾਰ ਕੁੜੀ ਦੇ ਨਾਲ ਕੋਰਟ ਮੈਰਿਜ ਕਰਵਾਈ ਸੀ। ਉਸ ਕੁੜੀ ਨੂੰ ਉਹ ਬੇਹੱਦ ਪਿਆਰ ਕਰਦਾ ਸੀ ਅਤੇ ਇਸ ਦੇ ਚਲਦੇ ਹੀ ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਜਾਣਕਾਰੀ ਅਨੁਸਾਰ ਗੋਨਿਆਣਾ ਰੋਡ ਤੇ ਰਹਿਣ ਵਾਲੀ ਔਰਤ ਪਰਮਜੀਤ ਕੌਰ ਉਰਫ ਪੂਜਾ ਪੁੱਤਰ ਰਿੱਕੀ ਗਿੱਲ ਨੇ 3 ਮਹੀਨੇ ਪਹਿਲਾਂ ਹੀ ਮਹੱਲੇ ਦੇ ਹੀ ਰਹਿਣ ਵਾਲੇ ਨਿਹਾਲ ਸਿੰਘ ਦੀ ਦੋਹਤੀ ਦੇ ਨਾਲ ਪ੍ਰੇਮ ਵਿਆਹ ਕਰਵਾਇਆ ਸੀ ਅਤੇ ਉਹ 22 ਮਾਰਚ ਨੂੰ ਪੂਜਾ ਦੀ ਧੀ ਨੂੰ ਵਿਆਹ ਕੇ ਲੈ ਗਿਆ। ਮ੍ਰਿਤਕਾ ਦੇ ਪਰਿਵਾਰ ਦੇ ਵੱਲੋਂ ਕਥਿਤ ਤੌਰ ਤੇ ਇਸ ਪੂਰੀ ਘਟਨਾ ਨੂੰ ਲੈ ਕੇ ਸ਼ੱਕ ਜਤਾਇਆ ਗਿਆ ਤੇ ਬਾਅਦ ਦੇ ਵਿੱਚ ਖੁਲਾਸੇ ਵੀ ਕੀਤੇ ਗਏ ਕਿ ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੀ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਉਸ ਦੀ ਸੱਸ ਦੀ ਜਾਨ ਲਈ ਗਈ ਹੈ। ਮ੍ਰਿਤਕਾ ਦੇ ਭਰਾ ਹਰਭਜਨ ਸਿੰਘ ਅਤੇ ਪੁੱਤਰ ਰਿੱਕੀ ਗਿੱਲ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਮੁਕਤਸਰ ਪੁਲਿਸ ਦੇ ਅਧਿਕਾਰੀਆਂ ਨੂੰ, ਬੱਸ ਸਟੈਂਡ ਚੌਂਕੀ ਇੰਚਾਰਜ ਨੂੰ ਕਰੀਬ ਅੱਧੀ ਦਰਜਨ ਅਰਜ਼ੀਆਂ ਭੇਜ ਦਿੱਤੀਆਂ ਗਈਆਂ ਨੇ, ਪਰ ਉਹ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਜਾਣ ਤੋਂ ਬਾਅਦ ਖਦਸ਼ਾ ਜ਼ਾਹਿਰ ਕੀਤਾ ਗਿਆ, ਪਰ ਹੁਣ ਤੱਕ ਕੋਈ ਕਾਰਵਾਈ ਨਾ ਹੋਣ ਕਰਕੇ ਪਰਿਵਾਰ ਦੁਖੀ ਹੈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਇਹ ਵੀ ਦੱਸਿਆ ਗਿਆ ਕਿ ਜਿਸ ਦਿਨ ਤੋਂ ਉਹਨਾਂ ਦੋਹਾਂ ਨੇ ਵਿਆਹ ਕਰਵਾਇਆ ਸੀ, ਉਸੇ ਦਿਨ ਤੋਂ ਹੀ ਕੁੜੀ ਦੇ ਪਰਿਵਾਰਕ ਮੈਂਬਰ ਕਈ ਤਰ੍ਹਾਂ ਦੀਆਂ ਧਮਕੀਆਂ ਦਿੰਦੇ ਸਨ, ਪਰ ਇਸ ਤੋਂ ਬਾਅਦ ਜਦੋਂ ਦੋਨੋਂ ਹੀ ਸਾਲੇ ਅਤੇ ਕੁਝ ਹੋਰ ਮੁੰਡੇ ਉਸ ਦੇ ਨਾਲ ਜਦੋਂ ਆਏ ਤਾਂ ਉਸ ਦੀ ਮਾਂ ਦੀ ਜਾਨ ਲੈ ਕੇ ਚਲੇ ਗਏ। ਇਸ ਸਬੰਧ ਦੇ ਵਿੱਚ ਪੁਲਿਸ ਵਾਲਿਆਂ ਨੂੰ ਸੂਚਨਾ ਦਿੱਤੀ ਗਈ ਸੀ। ਪਰਿਵਾਰਕ ਮੈਂਬਰਾਂ ਦਾ ਕਹਿਣਾ ਸੀ ਕਿ ਹੁਣ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ ਔਰ ਨਾ ਹੀ ਕੋਈ ਕਾਰਵਾਈ ਕੀਤੀ ਗਈ ਹੈ ਤੇ ਉਹਨਾਂ ਦਾ ਇਹ ਵੀ ਸੀ।
ਮਹੀਨੇ ਹੋ ਗਏ ਸਾਨੂੰ, ਮੇਰੀ ਲਵ ਮੈਰਿਜ ਹੋਈ ਸੀਗੀ। ਮੇਰੇ ਸਾਹਮਣੇ ਘਰ ਸੀ ਉਹਨਾਂ ਦਾ, ਲਵ ਮੈਰਿਜ ਹੋਈ ਸੀ ਕੁੜੀ ਨਾਲ। ਬਿਆਨ ਵਗੈਰਾ ਸਾਰਾ ਕੁਝ ਓਕੇ ਸੀਗਾ। ਉਹਦੇ ਭਰਾ ਦੋ ਤੇ ਨਾਲ ਕਈ ਮੁੰਡੇ ਉਹਦੇ ਸੀਗੇ। ਰਾਤੀ ਉਹ ਕੱਲ ਦੀ ਰਾਤ ਮਾਰ ਕੇ ਗਏ ਆ ਮੰਮੀ ਦੇ, ਸੱਟਾਂ ਸੁੱਟਾਂ ਮਾਰ ਗਏ, ਵਾਹਵਾ ਸੱਟ ਵੱਜੀ ਸੀ, ਤਾਂ ਕਰਕੇ ਉਹਨਾਂ ਦੀ ਡੈਥ ਹੋ ਗਈ।
ਕੀ ਲੈ ਕੇ ਆਏ ਸੀ ਉਹ? ਤੇਜ਼ਧਾਰ ਹਥਿਆਰ ਸੀ
ਤੇ ਹਥਿਆਰ ਹੀ ਸੀ ਉਹ, ਕਾਪੇ ਕਿਰਪਾਨਾਂ ਸੀਗੇ ਉਹਨਾਂ ਕੋਲੇ ਜੀ। ਖੰਜਰ ਵਾਹਵਾ ਤਕੜੇ ਸੀ ਜਿਹੜੇ, ਸਿਰ ਵਾਹਵਾ, ਸਿਰ ਤਾਂ ਸਾਰਾ ਤਾਂ ਸਿਰ ਹੀ ਪਾੜਤਾ ਜੀ ਉਹਨਾਂ ਦਾ। ਨਾਲ ਦੀ ਮੌਕੇ ਤੇ ਡੈਥ ਹੋ ਗਈ ਜੀ ਰਾਤ ਉੱਥੇ ਹੀ।
ਤੁਸੀਂ ਪਹਿਲਾਂ ਜਿਹੜੀ
ਅਸੀਂ ਐਸਐਸਪੀ ਕੋਲੇ 3 ਮਹੀਨੇ ਦਾ ਹੀ ਮੈਂ ਐਸਐਸਪੀ ਕੋਲੇ ਗੇੜੇ ਕੱਢੇ ਜੀ। ਚੌਂਕੀ 'ਚ ਪਤਾ ਨਹੀਂ ਕਿੰਨੇ ਗੇੜੇ ਕੱਢਤੇ। ਚੌਂਕੀ ਵਾਲੇ ਨੇ ਇੱਕ ਵਾਰੀ ਉਹਨਾਂ ਦੇ ਘਰੇ ਗੇੜਾ ਪੈਰ ਵੀ ਨਹੀਂ ਪਾਇਆ ਜੀ ਚੌਂਕੀ 'ਚ। ਕੋਈ ਪੁਲਿਸ ਪ੍ਰਸ਼ਾਸਨ ਕੋ ਕੱਖ ਵੀ ਨਹੀਂ ਕੀਤਾ ਜੀ। ਪੁਲਿਸ ਪ੍ਰਸ਼ਾਸਨ ਨੇ ਕੁਝ ਕੀਤਾ ਹੁੰਦਾ ਤਾਂ ਹੁਣ ਮੇਰੀ ਮਾਂ ਜਿਉਂਦੀ ਹੁੰਦੀ।
ਤੁਸੀਂ ਜਿਹੜੀ ਲਵ ਮੈਰਿਜ ਕਰਾਈ ਸੀ, ਉਹਦੇ ਕਾਗਜ਼ ਵਗੈਰਾ ਦਿੱਤੇ ਸੀ?
ਉਹਦੇ ਕਾਗਜ਼ ਵਗੈਰਾ ਸਾਰਾ ਕੁਝ ਓਕੇ ਹੈ ਜੀ। ਇਹ ਮੇਰੇ ਜਿਹੜੇ ਸਹੁਰੇ ਪਰਿਵਾਰ ਆ, ਇਹ ਬਿਆਨ ਵੀ ਦੇ ਕੇ ਆਏ ਵੀ ਅਸੀਂ ਵੀ ਇਹਨਾਂ ਦੇ ਕੋਈ ਖਿਲਾਫ ਇਹਨਾਂ ਦੇ ਕੋਈ ਕਾਰਵਾਈ ਨਹੀਂ ਕਰਦੇ, ਨਾ ਇਹਨਾਂ ਨੂੰ ਕੁਝ ਕਹੀਏ, ਨਾ ਇਹਨਾਂ ਦੇ ਘਰਦਿਆਂ ਨੂੰ ਕੁਝ ਕਹੀਏ। ਉਹ ਸਾਰਾ ਰਫਾ ਦਫਾ ਹੋ ਗਿਆ ਸੀ। ਬਸ ਵੈਸੇ ਇਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਸੀ। 4 ਦਿਨ ਰਹਿ ਗਏ ਮੇਰੀ ਭੈਣ ਦੇ ਵਿਆਹ 'ਚ, 22 ਤਰੀਕ ਨੂੰ ਮੇਰੀ ਭੈਣ ਦਾ ਵਿਆਹ ਸੀਗਾ। ਬਸ ਵਿਆਹ 'ਚ ਵਿਘਨ ਪਾਉਣੀ ਸੀ ਇਹਨਾਂ ਨੇ ਜੀ।
ਮਾਤਾ ਕੀ ਕਰੀ ਜਾਂਦੇ ਸੀ ਜਦੋਂ ਉਹ ਕਰਕੇ ਬਿਮਾਰ?
ਮੰਮੀ ਮੋੜ ਤੇ ਬੈਠੇ ਸੀਗੇ ਜੀ, ਗੱਲਾਂ ਕਰੀ ਜਾਂਦੇ ਸੀਗੇ। ਨਾਲ ਕੋਈ ਗੁਆਂਢਣ ਬੈਠੀ ਹੋਣੀ, ਨਾਲ ਗੁਆਂਢੀ ਸੀਗੇ, ਉਹ ਬਿਮਾਰ ਸ਼ਮਾਰ ਰਹਿੰਦੇ ਹੈਗੇ। ਮੋੜ ਤੇ ਬੈਠੇ ਗੱਲਾਂ ਕਰੀ ਜਾਂਦੇ ਸੀ। 8, 8:30 ਤਕਰੀਬਨ 9 ਵਜੇ ਦੀ ਗੱਲ ਹੀ ਹੈ ਜੀ। ਤੇ ਭਰਾ ਮੇਰਾ ਜੀ ਚੌਂਕ ਤੇ ਗਿਆ ਸੀਗਾ ਜੀ, ਸਬਜ਼ੀ ਸੁਬਜ਼ੀ ਲੈਣ ਗਿਆ। ਐਨੇ 'ਚ ਹੀ ਆਏ ਜੀ, ਆ ਕੇ ਤੇ ਵਾਹਵਾ।
ਕਿੰਨੇ ਕੁ ਜਾਣੇ ਆਏ, ਕੋਈ ਪਤਾ ਲੱਗਿਆ ਮੈਨੂੰ?
ਜਿਹਨੇ ਤਿੰਨ ਮੋਟਰਸਾਈਕਲ ਸੀਗੇ ਜੀ, 8-9 ਜਣੇ ਹੋਣਗੇ ਜੀ ਤਕਰੀਬਨ, ਤਿੰਨ ਮੋਟਰਸਾਈਕਲ ਸੀਗੇ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਪ੍ਰਸ਼ਾਸਨ ਤੋਂ ਮੰਗ ਚਾਪਾ ਵਾਲਦੇ ਆ ਜੀ ਵੀ ਇਨਸਾਫ ਮਿਲੇ ਸਾਨੂੰ। 3 ਮਹੀਨੇ ਹੋ ਗਏ, ਉਦੋਂ ਤਾਂ ਮਿਲਿਆ ਨਹੀਂ, ਹੁਣ ਤੱਕ ਕੀ ਪਤਾ ਦੇ ਦੇਣ। ਇੱਕ ਬੰਦਾ ਤਾਂ ਸਾਡਾ ਖਾ ਕੇ, ਕੀ ਪਤਾ ਇੱਕ ਅੱਧਾ ਹੋਰ ਖਾ ਜਾਣ, ਇਹਨਾਂ ਦਾ ਕੀ ਪਤਾ। ਇਹ ਕੱਖ ਵੀ ਨਹੀਂ, ਪੁਲਿਸ ਵਾਲੇ ਤਾਂ ਕੁਝ ਵੀ ਨਹੀਂ ਕਰਦੇ ਜੀ। ਪੁਲਿਸ ਵਾਲਿਆਂ ਨੂੰ ਤਾਂ ਪੈਸੇ ਚਾਹੀਦੇ, ਪੈਸੇ ਦੇ ਦਿਓ ਤੇ ਸਾਰਾ ਕੁਝ ਕਰ ਦਾਂਗੇ ਅਸੀਂ। ਇਹੋ ਜਿਹੇ ਬੰਦੇ ਬੈਠੇ ਜੀ ਅੰਦਰ, ਉੱਤੋਂ ਕਹਿ ਦਿੰਦੇ ਅਸੀਂ ਕੀ ਕਰੀਏ, ਇਹੋ ਜਿਹੇ ਬੋਲ ਉਹਨਾਂ ਦੇ।
ਤੇ ਜਿਸ ਲੜਕੀ ਦੀ ਅੱਜ ਡੈਥ ਹੋਈ ਹੈਗੀ, ਉਹ ਮੇਰੀ ਸਿਸਟਰ ਸੀ, ਉਹਦਾ ਨਾਂ ਸੀ ਪਰਮਜੀਤ ਕੌਰ। ਉਹ ਸਾਡੇ ਭਾਣਜੇ ਦਾ ਵਿਆਹ ਹੋਇਆ ਸੀਗਾ, ਉਹ ਲਵ ਮੈਰਿਜ ਦਾ ਸੀਗਾ ਸਿਸਟਮ, ਉਹ ਸਾਰਾ ਕੁਝ ਸਹੀ ਹੋ ਗਿਆ ਸੀਗਾ। ਅਸੀਂ ਥਾਣੇ ਵਾਲਿਆਂ ਕੋਲ ਵੀ ਦਰਖਾਸਤਾਂ ਦਰਖੂਸਤਾਂ ਇਹਨਾਂ ਕੋਲੇ, ਬੱਸ ਅੱਡਾ ਚੌਂਕੀ ਲੱਗਦੀ ਹੈ ਇਹਨਾਂ ਨੂੰ ਤੇ ਇੱਕ ਸਿਟੀ ਮੇਰੇ ਖਿਆਲ 'ਚ ਲੱਗਦੀ ਹੈ, ਉੱਥੇ ਅਸੀਂ ਉਹਨਾਂ ਕੋਲੇ ਜਾ ਕੇ ਆਏ ਹੈਗੇ ਤੇ ਉਹਨਾਂ ਨੇ ਕੋਈ ਸੁਣਵਾਈ ਨਹੀਂ ਸੁਣੀ। ਤੇ ਜੇਕਰ ਉਹ ਇਹਨਾਂ ਤੇ ਨੱਥ ਪਾ ਲੈਂਦੇ, ਕੋਈ ਸੁਣਵਾਈ ਕਰਦੇ ਸਾਡੀ, ਇਹਨਾਂ ਨੂੰ ਜਾ ਕੇ ਕੋਈ ਦਬਕਾ ਮਾਰਦੇ, ਤਾਂ ਸ਼ਾਇਦ ਅੱਜ ਇਹ ਕੰਮ ਨਾ ਹੁੰਦਾ।
ਉਹ ਘਟਨਾ ਕੀ ਹੋਈ ਕੱਲ ਸਾਰੀ, ਤੁਹਾਨੂੰ ਦੱਸਿਆ ਉਹ ਪਰਿਵਾਰ ਨੂੰ?
ਘਟਨਾ ਤਾਂ ਅਸੀਂ ਤਾਂ ਆਪ ਹੁਣੇ ਹਜੇ ਪਹੁੰਚੇ ਹੈਗੇ ਤੇ ਸਾਨੂੰ ਤਾਂ ਸੁਣਨ ਦੇ ਵਿੱਚ ਇਹ ਆਇਆ ਵੀ ਉਹ ਵੱਡਾ ਬੇਟਾ ਉਹਨਾਂ ਦਾ ਉਹ ਗਿਆ ਸੀ ਚੌਂਕ ਤੇ ਕੋਈ ਕੰਮ, ਕੋਈ ਸਬਜ਼ੀ ਲੈਣ ਗਿਆ, ਪਤਾ ਨਹੀਂ ਕੀ, ਉਹ ਬੈਠੇ ਸੀਗੇ ਗਲੀ ਤੇ ਮੋੜ ਤੇ, ਕੋਈ ਮੁੰਡੇ ਆਏ ਪੰਜ ਸੱਤ ਜਣੇ ਮੋਟਰਸਾਈਕਲਾਂ ਤੇ, ਦੋ ਮੋਟਰਸਾਈਕਲ ਤੇ ਦੱਸਦੇ ਆ, ਤੇ ਉਹ ਆ ਕੇ ਤੇ ਕਿਰਪਾਨਾਂ ਉਹਨਾਂ ਕੋਲੇ ਸੀਗੇ, ਕਾਪੇ ਵਗੈਰਾ ਜਿਹੜੇ ਹੁੰਦੇ ਆ।
ਪਤਾ ਲੱਗਿਆ ਕੌਣ ਸੀਗੇ ਮੁੰਡੇ ਜਾਂ ਕੋਈ ਕੌਣ ਕਿਹੜੀ
ਉਹ ਇਹੀ ਸੀ ਇਹਨਾਂ ਦੇ ਜਿਨ੍ਹਾਂ ਦੇ ਉਹ ਕੋਈ ਲੜਕੀ ਨਾਲ ਮੈਰਿਜ ਵਗੈਰਾ ਹੋਈ ਹੈ। ਉਹ ਕਹਿੰਦੇ ਵੀ ਅਸੀਂ ਵੱਢਾਂਗੇ ਅਸੀਂ। ਉਹ ਕਾਫੀ ਵਾਰੀ ਉਹਨਾਂ ਨੇ ਚੈਲੰਜ ਕੀਤਾ ਸੀ ਸਾਨੂੰ, ਪਰ ਅਸੀਂ ਥਾਣੇ ਵਾਲਿਆਂ ਕੋਲ ਜਾ ਕੇ ਅਸੀਂ ਦੇ ਦਿੰਦੇ ਸੀ ਦਰਖਾਸਤ ਵੀ ਉਹ ਸਾਨੂੰ ਏਦਾਂ ਦਾ ਬੋਲਦੇ ਆ, ਵੀ ਤੁਸੀਂ ਉਹਨਾਂ ਦਾ ਕੋਈ ਜ਼ਾਬਤਾ ਕਰੋ, ਕੋਈ ਹੱਲ ਕਰੋ। ਅਸੀਂ ਫਿਰ ਵੀ ਹੁਣ ਉਹ ਘਰ ਛੱਡ ਕੇ ਅਸੀਂ ਤਾਂ ਅਲੱਗ ਕਿਤੇ ਮਕਾਨ ਵੀ ਕਿਰਾਏ ਤੇ ਅਲੱਗ ਲੈ ਲਿਆ ਸੀਗਾ ਵੀ ਚਲੋ ਵੀ ਕਿਸੇ ਤਰੀਕੇ ਨਾਲ ਵੀ ਇਹ ਵੀ ਘਟਨਾ ਘਟ ਜੇ, ਨਾ ਘਟ ਜੇ। ਤਾਂ ਅਸੀਂ ਵਿਆਹ ਸੀ ਸਾਡੇ 22 ਤਰੀਕ ਦਾ ਕੁੜੀ ਦਾ ਇਸ ਦਾ, ਤੇ ਉਹ 22 ਤਰੀਕ ਦਾ ਵਿਆਹ ਵੀ ਹਜੇ ਵਿੱਚ ਹੀ ਹੈਗਾ। ਤੇ ਇਸੇ ਕਰਕੇ ਅਸੀਂ ਡਰਦੇ ਸੀ, ਮਕਾਨ ਸਾਈਡ ਤੇ ਲਿਆ ਹੋਇਆ ਸੀ ਵੀ ਚੱਲ ਵੀ ਸ਼ਾਇਦ ਵੀ ਟਾਲਾ ਟਲ ਜੇ, ਪਰ ਪੁਲਿਸ ਵਾਲਿਆਂ ਨੇ ਸਾਡੀ ਕੋਈ ਸੁਣਵਾਈ ਨਹੀਂ ਸੁਣੀ। ਹੁਣ ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਵੀ ਭਈ ਉਹਨੂੰ ਜਿੰਨੀ ਜਲਦੀ ਹੋ ਸਕਦਾ ਸਾਰਿਆਂ ਨੂੰ ਕਾਬੂ ਕਰੋ। ਅਸੀਂ ਅੱਜ ਪੋਸਟਮਾਰਟਮ ਹੋ ਜਾਣਾ, ਜਿੰਨਾ ਚਿਰ ਉਹਨਾਂ ਨੂੰ ਕਾਬੂ ਨਹੀਂ ਕਰਦੇ ਅਸੀਂ ਲਾਸ਼ ਨੂੰ ਓਨਾ ਚਿਰ ਸੰਸਕਾਰ ਨਹੀਂ ਕਰਦੇ।
ਕੱਲ ਸ਼ਾਮ ਨੂੰ ਥਾਣਾ ਸਿਟੀ ਏਰੀਏ ਦੇ ਵਿੱਚ ਗੋਨਿਆਣਾ ਰੋਡ ਦੇ ਉੱਪਰ ਇੱਕ ਲੇਡੀ ਪਰਮਜੀਤ ਕੌਰ ਨੂੰ ਸੱਟਾਂ ਮਾਰ ਕੇ ਮਾਰੀਆਂ ਸੀਗੀਆਂ ਕਿਸੇ ਨੇ, ਜਿਹਦੇ ਤੋਂ ਜ਼ਖਮੀ ਹੋ ਗਈ ਸੀ ਤੇ ਉਹਨੂੰ ਇਲਾਜ ਲਈ ਫਰੀਦਕੋਟ ਹਸਪਤਾਲ ਲੈ ਗਏ ਸੀ, ਫਿਰ ਉਸ ਤੋਂ ਅੱਗੇ ਰੈਫਰ ਕਰਤਾ ਸੀ। ਅੱਜ ਉਹਦੀ ਡੈੱਡ ਬੋਡੀ ਹੈ ਨਾ, ਉਹਦੀ ਮੌਤ ਉਪਰੰਤ ਉਹਦੇ ਵਾਰਸਾਂ ਨੇ ਡੈੱਡ ਬੋਡੀ ਹੈ ਸਿਵਲ ਹਸਪਤਾਲ ਮੁਕਤਸਰ ਸਾਹਿਬ ਡੈੱਡ ਹਾਊਸ ਦੇ ਵਿੱਚ ਲਿਆ ਕੇ ਰੱਖੀ ਹੈ ਤੇ ਉਹਦੇ ਸੰਬੰਧੀ ਥਾਣਾ ਸਿਟੀ ਵੱਲੋਂ ਕਾਰਵਾਈ, ਬਣਦੀ ਕਾਰਵਾਈ ਜਿਹੜੀ ਹੈ ਵਾਰਸਾਂ ਦੇ ਬਿਆਨ ਲਿਖ ਕੇ ਕੀਤੀ ਜਾ ਰਹੀ ਹੈ।
ਮਹੀਨੇ ਹੋ ਗਏ ਸਾਨੂੰ, ਮੇਰੀ ਲਵ ਮੈਰਿਜ ਹੋਈ ਸੀਗੀ। ਮੇਰੇ ਸਾਹਮਣੇ ਘਰ ਸੀ ਉਹਨਾਂ ਦਾ, ਲਵ ਮੈਰਿਜ ਹੋਈ ਸੀ ਕੁੜੀ ਨਾਲ। ਬਿਆਨ ਵਗੈਰਾ ਸਾਰਾ ਕੁਝ ਓਕੇ ਸੀਗਾ। ਉਹਦੇ ਭਰਾ ਦੋ ਤੇ ਨਾਲ ਕਈ ਮੁੰਡੇ ਉਹਦੇ ਸੀਗੇ। ਰਾਤੀ ਉਹ ਕੱਲ ਦੀ ਰਾਤ ਮਾਰ ਕੇ ਗਏ ਆ ਮੰਮੀ ਦੇ, ਸੱਟਾ ਸੁੱਟਾ ਮਾਰ ਗਏ, ਵਾਹਵਾ ਸੱਟ ਵੱਜੀ ਸੀ, ਤਾਂ ਕਰਕੇ ਉਹਨਾਂ ਦੀ ਡੈਥ ਹੋ ਗਈ।
ਕੀ ਲੈ ਕੇ ਆਏ ਸੀ? ਤੇਜ਼ਧਾਰ ਹਥਿਆਰ ਸੀ ਕੋਈ ਨਾਲ ਵਾਹਵਾ?
ਤੇ ਹਥਿਆਰ ਹੀ ਸੀ ਉਹ, ਕਾਪੇ ਕਿਰਪਾਨਾਂ ਸੀਗੇ ਉਹਨਾਂ ਕੋਲੇ ਜੀ, ਖੰਜਰ ਵਾਹਵਾ ਤਕੜੇ ਸੀ ਜਿਹੜੇ ਸਿਰ।